ਆਨਲਾਈਨ ਨਿਊਜ਼ ਐਕਟ ਤੋਂ ਛੋਟ ਪ੍ਰਾਪਤ ਕਰਨ ਦੇ ਲਈ ਕੈਨੇਡੀਅਨ ਨਿਊਜ਼ ਪ੍ਰਕਾਸ਼ਕਾਂ ਨੂੰ ਡਾਲਰ 100 ਮਿਲੀਅਨ ਦਾ ਸਾਲਾਨਾ ਭੁਗਤਾਨ ਕਰਨ ਦੀ ਆਪਣੀ ਸਹਿਮਤੀ ਜਤਾਈ ਹੈ Google ਨੇ, ਜੋ ਕਿ ਤਕਨੀਕੀ ਕੰਪਨੀਆਂ ਨੂੰ ਨਿਊਜ਼ ਪ੍ਰਕਾਸ਼ਕਾਂ ਦੇ ਨਾਲ ਸਮਝੌਤਾ ਕਰਨ ਦੇ ਲਈ ਮਜਬੂਰ ਕਰਦਾ ਹੈ। ਕੈਨੇਡੀਅਨ ਜਰਨਲਿਜ਼ਮ ਕਲੈਕਟਿਵ ਨੂੰ ਇਹ ਯਕੀਨੀ ਬਣਾਉਣ ਦਾ ਕੰਮ ਸੌਂਪਿਆ ਗਿਆ ਹੈ ਕਿ ਨਿਊਜ਼ ਸੰਸਥਾਵਾਂ ਨੂੰ ਉਹਨਾਂ ਦੇ ਪੈਸੇ ਦਾ ਹਿੱਸਾ ਮਿਲੇ। Steering committee 12 independent media outlets ਤੋਂ ਬਣੀ ਹੈ, ਜੋ ਫ੍ਰੈਂਚ ਭਾਸ਼ਾ, ਕਮਿਊਨਿਟੀ ਤੇ ਸਵਦੇਸ਼ੀ ਪ੍ਰਕਾਸ਼ਨ, ਜੋ ਖਾਸ ਤੌਰ ਦੇ ਉੱਤੇ ਬਲੈਕ ਤੇ ਘੱਟ ਗਿਣਤੀ ਕੈਨੇਡੀਅਨਾਂ ਦੀ ਨੁਮਾਇੰਦਗੀ ਕਰਦੇ ਨੇ। Google ਨੇ ਐਲਾਨ ਕੀਤਾ ਹੈ ਕਿ ਉਹਨਾਂ ਨੇ ਕੈਨੇਡੀਅਨ ਨਿਊਜ਼ ਕੰਪਨੀਆਂ ਨੂੰ 100 ਮਿਲੀਅਨ ਡਾਲਰ ਵੰਡਣ ਲਈ ਇੱਕ ਸੰਸਥਾ ਦੀ ਚੋਣ ਕੀਤੀ ਹੈ। ਕੈਨੇਡੀਅਨ ਜਰਨਲਿਜ਼ਮ ਕਲੈਕਟਿਵ ਇਹ ਯਕੀਨੀ ਬਣਾਉਣ ਦੇ ਲਈ ਜ਼ਿੰਮੇਵਾਰ ਹੋਣਗੇ। ਕੈਨੇਡੀਅਨ ਜਰਨਲਿਜ਼ਮ ਕਲੈਕਟਿਵ ਇਹ ਯਕੀਨੀ ਬਣਾਉਣ ਲਈ ਕਿ ਯੋਗ ਸਮਾਚਾਰ ਸੰਸਥਾਵਾਂ ਨੂੰ ਉਹਨਾਂ ਦੇ ਪੈਸੇ ਦਾ ਹਿੱਸਾ ਜ਼ਰੂਰ ਮਿਲੇ। ਸਮੂਹਿਕ ਇੱਕ ਸੰਘੀ ਤੌਰ ਦੇ ਉੱਤੇ ਸ਼ਾਮਲ ਗੈਰ ਮੁਨਾਫਾ ਸੰਸਥਾ ਹੈ, ਜੋ ਇਸ ਉਦੇਸ਼ ਲਈ ਬਣਾਈ ਗਈ ਹੈ ਅਤੇ ਇਸ ਦੀ ਸਥਾਪਨਾ ਸੁਤੰਤਰ ਪ੍ਰਕਾਸ਼ਕਾਂ ਤੇ ਪ੍ਰਸਾਰਕਾਂ ਦੇ ਇੱਕ ਸਮੂਹ ਦੁਆਰਾ ਕੀਤੀ ਗਈ ਸੀ। ਸਟੀਅਰਿੰਗ ਕਮੇਟੀ 12 ਇੰਡੀਪੈਂਡੈਂਟ ਮੀਡੀਆ ਆਊਟਲੈਟਾਂ ਤੋਂ ਬਣੀ ਹੈ, ਜੋ ਫ੍ਰੈਂਚ ਭਾਸ਼ਾ, ਕਮਿਊਨਿਟੀ ਤੇ ਮੂਲਵਾਸੀ ਖਬਰਾਂ ਤੇ ਪ੍ਰਕਾਸ਼ਨ, ਜੋ ਖਾਸ ਤੌਰ ਤੇ ਬਲੈਕ ਤੇ ਘੱਟ ਗਿਣਤੀ ਕੈਨੇਡੀਅਨਾਂ ਦੀ ਨੁਮਾਇੰਦਗੀ ਕਰਦੇ ਨੇ। ਕੁਝ ਸੰਸਥਾਵਾਂ ਦੇ ਵਿੱਚ ਪੇਵੈਂਟ, ਦ ਰਿਜ਼ੋਲਵ, ਇੰਡੀਜੀ ਨਿਊਜ਼, ਵਿਲੇਜ ਮੀਡੀਆ ਤੇ Canadian Association of Community Television ਉਪਭੋਗਤਾਵਾਂ ਤੇ ਸਟੇਸ਼ਨ ਵੀ ਸ਼ਾਮਿਲ ਨੇ। ਆਨਲਾਈਨ ਨਿਊਜ਼ ਐਕਟ ਤੋਂ ਛੋਟ ਪ੍ਰਾਪਤ ਕਰਨ ਲਈ Google ਨੇ ਕੈਨੇਡੀਅਨ ਨਿਊਜ਼ ਪ੍ਰਕਾਸ਼ਕਾਂ ਨੂੰ ਡਾਲਰ 100 ਮਿਲੀਅਨ ਸਾਲਾਨਾ ਦਾ ਭੁਗਤਾਨ ਕਰਨ ਲਈ ਸਹਿਮਤੀ ਦਿੱਤੀ ਹੈ, ਜੋ ਕਿ ਮੁਦਰਾਸਫੀਤੀ ਨੂੰ ਸੂਚੀਬੱਧ ਕੀਤਾ ਗਿਆ ਹੈ, ਜੋ ਤਕਨੀਕੀ ਕੰਪਨੀਆਂ ਨੂੰ ਨਿਊਜ਼ ਪ੍ਰਕਾਸ਼ਕਾਂ ਦੇ ਨਾਲ ਸਮਝੌਤਾ ਕਰਨ ਲਈ ਮਜਬੂਰ ਕਰਦਾ ਹੈ ਤੇ ਇਹ ਅਸਪਸ਼ਟ ਹੈ ਕਿ ਯੋਗ ਸਮਾਚਾਰ ਕਾਰੋਬਾਰਾਂ ਨੂੰ ਨਕਦ ਕਦੋਂ ਮਿਲੇਗਾ, ਪਰ ਭੁਗਤਾਨ ਸੰਘੀ ਪ੍ਰਸਾਰਣ ਰੈਗੂਲੇਟਰ ਤੋਂ ਰਸਮੀ ਤੌਰ ਤੇ ਛੋਟ ਪ੍ਰਾਪਤ ਕਰਨ ਵਾਲੇ Google ਤੇ ਨਿਰਭਰ ਹੈ। ਇਸ ਸਾਲ ਦੇ ਸ਼ੁਰੂ ਵਿੱਚ Google ਨੇ ਉਹਨਾਂ ਸਮਾਚਾਰ ਸੰਗਠਨਾਂ ਨੂੰ ਇੱਕ ਖੁੱਲ੍ਹੀ ਕਾਲ ਕੀਤੀ ਜੋ ਆਨਲਾਈਨ ਨਿਊਜ਼ ਐਕਟ ਦੇ ਤਹਿਤ ਮੁਆਵਜ਼ਾ ਪ੍ਰਾਪਤ ਕਰਨਾ ਚਾਹੁੰਦੇ ਨੇ ਤੇ ਲਗਭਗ 1500 ਆਊਟਲੈਟਸ ਨੇ ਨਕਦੀ ਲਈ ਅਰਜ਼ੀ ਦਿੱਤੀ ਸੀ। ਸਮੂਹ ਉਹਨਾਂ ਸਾਰੇ ਖਬਰ ਪ੍ਰਕਾਸ਼ਕਾਂ ਦੀ ਸਮੀਖਿਆ ਕਰੇਗਾ ਜਿਨ੍ਹਾਂ ਨੇ ਓਪਨ ਕਾਲ ਦਾ ਜਵਾਬ ਦਿੱਤਾ ਤੇ ਮਾਪਦੰਡਾਂ ਨੂੰ ਪੂਰਾ ਕਰਨ ਵਾਲੇ ਪ੍ਰਕਾਸ਼ਕਾਂ ਨੂੰ ਫੰਡ ਵੀ ਵੰਡਦੇ ਨੇ। ਕੰਪਨੀਆਂ ਕਿੰਨੇ ਫੁੱਲ ਟਾਈਮ ਪੱਤਰਕਾਰਾਂ ਨੂੰ ਨੌਕਰੀ ਤੇ ਰੱਖਦੀਆਂ ਨੇ ਦੇ ਆਧਾਰ ਤੇ ਪੈਸੇ ਨੂੰ ਅਨੁਪਾਤ ਅਨੁਸਾਰ ਵੰਡਿਆ ਜਾਵੇਗਾ। ਸਮਾਚਾਰ ਕਾਰੋਬਾਰਾਂ ਨੂੰ ਯੋਗ ਬਣਾਉਣ ਦੇ ਲਈ ਉਹਨਾਂ ਦੇ ਕੋਲ ਘੱਟੋ-ਘੱਟ 2 ਫੁੱਲ ਟਾਈਮ ਕਰਮਚਾਰੀ ਹੋਣੇ ਚਾਹੀਦੇ ਨੇ ਤੇ ਆਨਲਾਈਨ ਨਿਊਜ਼ ਐਕਟ ਦੇ ਅਧੀਨ ਹੋਰ ਮਾਪਦੰਡਾਂ ਨੂੰ ਪੂਰਾ ਕਰਨਾ ਚਾਹੀਦਾ ਹੈ। ਕੈਨੇਡੀਅਨ ਹੈਰੀਟੇਜ ਡਿਪਾਰਟਮੈਂਟ ਦੇ ਇੱਕ ਅਧਿਕਾਰੀ ਨੇ ਕਿਹਾ ਹੈ ਕਿ ਛੋਟੇ ਪ੍ਰਿੰਟ ਤੇ ਡਿਜੀਟਲ ਆਊਟਲੈਟਸ ਪ੍ਰਤੀ ਪੱਤਰਕਾਰ ਲਗਭਗ ਡਾਲਰ 17,000 ਪ੍ਰਾਪਤ ਕਰਨ ਦੀ ਉਮੀਦ ਕਰ ਸਕਦੇ ਨੇ। ਲਿਬਰਲ ਸਰਕਾਰ ਨੇ ਪਹਿਲਾਂ ਕੈਨੇਡੀਅਨ ਬ੍ਰਾਡਕਾਸਟਿੰਗ ਕਾਰਪੋਰੇਸ਼ਨ ਤੇ ਹੋਰ ਪ੍ਰਸਾਰਣਕਰਤਾਵਾਂ ਨੂੰ ਕਿੰਨਾ ਪੈਸਾ ਮਿਲ ਸਕਦਾ ਹੈ, ਇਸ ਤੇ ਕੈਪ ਲਗਾ ਦਿੱਤਾ ਹੈ। CBC radio Canada ਨੂੰ ਸਾਲਾਨਾ ਫੰਡ ਦੇ ਡਾਲਰ 7 ਮਿਲੀਅਨ ਸ਼ੇਅਰ ਤੋਂ ਵੱਧ ਨਹੀਂ ਮਿਲੇਗਾ ਤੇ ਡਾਲਰ 30 ਮਿਲੀਅਨ ਵੱਧ ਤੋਂ ਵੱਧ ਹੋਰ ਪ੍ਰਸਾਰਕਾਂ ਦੇ ਲਈ ਰਾਖਵੇਂ ਰੱਖੇ ਜਾਣਗੇ। ਹੋਰ ਡਾਲਰ 63 ਮਿਲੀਅਨ ਨੂੰ ਹੋਰ ਯੋਗਤਾ ਪ੍ਰਾਪਤ ਨਿਊਜ਼ ਆਊਟਲੈਟਾਂ, ਜਿਵੇਂ ਕਿ ਅਖਬਾਰਾਂ ਤੇ ਡਿਜੀਟਲ ਪਲੇਟਫਾਰਮਾਂ ਦੇ ਵਿੱਚ ਸਾਂਝਾ ਕੀਤਾ ਜਾਏਗਾ। ਨਿਊਜ਼ ਡੈਸਕ ਤੋਂ ਚੈਨਲ ਪੰਜਾਬੀ ਦੀ ਰਿਪੋਰਟ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।